ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਹਾਰਦਿਕ ਸਵਾਗਤ ਹੈ PUBG mobile PB 46 game ਵਿੱਚ। ਜਿਹੋ ਜਿਹੀਆਂ ਮੇਰੀਆਂ ਸਾਥੀਆਂ ਦੀਆਂ ਹਰਕਤਾਂ ਨੇ, ਮੈਨੂੰ ਨਹੀਂ ਲੱਗਦਾ ਇਹਨਾਂ ਵਿੱਚੋਂ ਕੋਈ ਜਿਉਂਦਾ ਚਿਕਨ ਡਿਨਰ ਵਿਨ ਕਰ ਪਾਏ। ਚਲੋ ਕੋਸ਼ਿਸ਼ ਕਰਦੇ ਹਾਂ। ਮੇਰਾ ਪੈਰਾਸ਼ੂਟ ਖੁੱਲ੍ਹ ਚੁੱਕਿਆ ਹੈ ਤੇ ਮੈਂ ਨਿਊ ਆਊਟ ਪੋਸਟ ਵਿੱਚ ਜਾ ਕੇ ਗਨ ਤੇ ਗੋਲੀਆਂ ਕਲੈਕਟ ਕਰ ਲਈਆਂ ਨੇ।
Awesome. Awesome.
ਮੇਰੇ ਸਾਥੀ ਨੇ ਇੱਕ ਬੰਦੇ ਨੂੰ ਤਾਂ ਮਾਰ ਵੀ ਦਿੱਤਾ।
Thanks.
ਹੁਣ ਵਾਰੀ ਏ ਮੇਰੀ। ਮੈਂ ਚਾਹਾਂਗਾ ਕਿ ਜਲਦੀ ਤੋਂ ਜਲਦੀ ਮੇਰਾ ਖਾਤਾ ਵੀ ਖੁੱਲ੍ਹ ਜੇ ਤੇ ਮੇਰੇ ਖਾਤੇ ਵਿੱਚ ਵੀ ਇੱਕ ਬੰਦਾ ਕਿੱਲ ਪੈ ਜਾਵੇ। ਇੱਕ ਬੰਦਾ ਮੈਨੂੰ ਵੀ ਨਜ਼ਰ ਆ ਗਿਆ। ਚਲੋ, ਮੇਰੇ ਖਾਤੇ ਵਿੱਚ ਪਹਿਲਾ ਕਿੱਲ ਆ ਗਿਆ।
Awesome. Thanks.
ਇਹਦੇ ਬੈਗ ਫੋਲਣ 'ਤੇ ਮੈਨੂੰ ਕੁਛ ਵੀ ਮਿਲਿਆ ਨਹੀਂ, ਪਰ ਕੋਈ ਗੱਲ ਨਹੀਂ। ਲੋ ਜੀ, ਇੱਕ ਤੋਂ ਬਾਅਦ ਇੱਕ। ਮੈਨੂੰ ਲੱਗਦਾ ਦੂਸਰਾ ਕਿੱਲ ਮੇਰੇ ਸਾਥੀ ਦੇ ਖਾਤੇ ਦੇ ਵਿੱਚ ਪੈ ਗਿਆ। ਚਲੋ ਕੋਈ ਨਹੀਂ, ਉਹ ਵੀ ਹੱਕਦਾਰ ਹੈ। ਮੈਂ ਆਪਣਾ ਹੋਰ ਮਿਹਨਤ ਕਰਕੇ ਕਮਾ ਲਾਂਗਾ। ਮੇਰੇ ਸਾਥੀ ਇੱਕ ਬੰਦੇ ਨੂੰ ਘੇਰ ਕੇ ਬੈਠੇ ਆ। ਚਲੋ ਇਹਨਾਂ ਦੀ ਕੁਝ ਹੈਲਪ ਕਰ ਦਿੰਦੇ ਆ। ਉਹ ਪਹਿਲਾਂ ਹੀ ਨੌਕ ਸੀ ਬੰਦਾ। ਚਲੀਏ, ਇੱਕ ਕਿੱਲ ਵਿੱਚ ਮੈਂ ਹੋਰ ਇਹਨਾਂ ਦਾ ਹਿੱਸੇਦਾਰ ਬਣ ਗਿਆ ਹਾਂ।
Awesome.
ਇਹ ਵੀ ਕਿੱਲ ਮੇਰੇ ਸਾਥੀ ਦੇ ਖਾਤੇ ਵਿੱਚ ਜਾਏਗਾ। ਇੱਕ ਬੰਦਾ ਹੋਰ ਨਜ਼ਰ ਆਇਆ ਮੈਨੂੰ, ਕੋਸ਼ਿਸ਼ ਕਰਾਂਗਾ ਇਹ ਖਾਤਾ। ਜੀ ਹਾਂ, ਮੇਰੇ 2 ਕਿੱਲ ਹੋ ਚੁੱਕੇ ਨੇ। ਇਹ ਵਾਲਾ ਕਿੱਲ ਮੇਰੇ ਖਾਤੇ ਵਿੱਚ ਪੈ ਗਿਆ। ਜੇ ਮੇਰੇ ਦੋਸਤਾਂ ਨੂੰ ਪਤਾ ਲੱਗ ਜਾਂਦਾ ਤਾਂ ਇਹ ਕਿੱਲ ਵੀ ਉਹਨਾਂ ਨੇ ਚੋਰੀ ਕਰ ਲੈਣਾ ਸੀ, ਕਿਉਂਕਿ ਮੈਂ ਚਾਹੁੰਦਾ ਵਾਂ ਕਿ ਮੈਂ ਟੌਪ 10 ਤੱਕ ਪਹੁੰਚ ਜਾਵਾਂ। ਸਾਹਮਣੇ ਇੱਕ ਬੰਦਾ ਲੁਕਿਆ ਜਿਹੜਾ ਕਿ ਮੈਨੂੰ ਨਜ਼ਰ ਆ ਚੁੱਕਾ ਹੈ। ਉਹਦੇ ਕੋਲ ਜਾ ਕੇ ਮੈਂ ਫਾਇਰਿੰਗ ਸ਼ੁਰੂ ਕਰਦਾ ਵਾਂ। ਬਹੁਤ ਜੱਦੋ-ਜਹਿਦ ਦੇ ਬਾਅਦ ਇਹ ਤੀਸਰਾ ਵਾਲਾ ਕਿੱਲ ਮੈਨੂੰ ਮਿਲਿਆ, ਕਿਉਂਕਿ ਉਹਦੇ ਕੋਲ ਸੀ ਮਸ਼ੀਨ ਗਨ, ਜਿਹੜੀ ਕਿ ਲਗਾਤਾਰ ਬੁਲਟ ਕੱਢਦੀ ਹੈ।
Awesome.
ਪਰ ਫਿਰ ਵੀ ਅਸੀਂ ਉਸ 'ਤੇ ਪੂਰੀ ਮਿਹਨਤ ਦੇ ਨਾਲ ਕਾਬੂ ਪਾ ਲਿਆ ਅਤੇ 3 ਕਿੱਲ ਮੈਨੂੰ ਮਿਲ ਚੁੱਕੇ ਆ।
Thanks.
ਇਹਦੇ ਵਿੱਚੋਂ ਮੈਂ ਗੋਲੀਆਂ ਅਤੇ ਕੁਛ ਜ਼ਰੂਰੀ ਚੀਜ਼ਾਂ ਜਿਹੜੀਆਂ ਉਹ ਆਪਣੇ ਕੋਲ ਰੱਖ ਲੈਂਦਾ।
Awesome. Awesome.
ਆਪਣੀ ਹੈਲਥ ਨੂੰ ਸਭ ਤੋਂ ਪਹਿਲਾਂ ਰਿਕਵਰ ਕਰ ਲੈਂਦਾ ਵਾਂ। ਸਾਨੂੰ ਮਿਲ ਚੁੱਕਿਆ ਇੱਕ ਏਅਰ ਬੈਗ। ਮੈਂ ਤੇ ਮੇਰਾ ਦੋਸਤ ਇਸ ਦੇ ਸਫ਼ਰ ਦਾ ਆਨੰਦ ਮਾਣਨ ਲਈ ਜਾ ਰਹੇ ਹਾਂ। ਇਹਦਾ ਜਿਹੜਾ ਸਫ਼ਰ ਹੈ ਉਹ ਬਹੁਤ ਹੀ ਆਰਾਮਦਾਇਕ ਬਣ ਜਾਂਦਾ ਹੈ ਅਤੇ ਬਹੁਤ ਹੀ ਤੇਜ਼ੀ ਦੇ ਨਾਲ ਸਾਨੂੰ ਜ਼ੋਨ 'ਚੋਂ ਬਾਹਰ ਕੱਢ ਦਿੰਦਾ ਹੈ। ਫਿਰ ਦੁਬਾਰਾ ਤੋਂ ਪੈਰਾਸ਼ੂਟ ਜਿਹੜਾ ਹੈ ਉਹ ਖੁੱਲ੍ਹ ਚੁੱਕਿਆ ਹੈ ਅਤੇ ਮੈਂ ਹੁਣ ਨੀਚੇ ਸੁਰੱਖਿਅਤ ਲੈਂਡ ਕਰ ਚੁੱਕਾ ਵਾਂ। ਇਸ ਤੋਂ ਬਾਅਦ ਮੈਂ ਆਪਣਾ ਸਕੇਟਿੰਗ ਬੋਰਡ ਓਪਨ ਕਰ ਲਿਆ ਹੈ ਤਾਂ ਕਿ ਮੈਨੂੰ ਕੁਛ ਲਾਗੇ ਬੰਦਿਆਂ ਦੀਆਂ ਗੋਲੀਆਂ ਦੀ ਆਵਾਜ਼ ਸੁਣਾਈ ਦੇ ਰਹੀ ਹੈ ਅਤੇ ਮੈਂ ਉਹਨਾਂ ਵੱਲ ਨੂੰ ਵੀ ਵੱਧ ਰਿਹਾ ਵਾਂ। ਮੈਂ ਜਾਣ ਬੁੱਝ ਕੇ ਰਿਸਕ ਲੈ ਰਿਹਾ ਵਾਂ, ਪਰ ਕੋਈ ਗੱਲ ਨਹੀਂ, ਮੇਰਾ ਸਾਥੀ ਮੇਰੇ ਨਾਲ ਹੈ।
ਸਕੋਪ ਦੀ ਮਦਦ ਨਾਲ ਮਾਰ ਰਿਹਾ ਵਾਂ ਮੈਂ। ਮੈਂ ਬਿਲਕੁਲ ਵੀ ਡਰਿਆ ਨਹੀਂ ਤੇ ਮੈਨੂੰ ਲਗਾਤਾਰ 2 ਕਿੱਲ ਹੋਰ ਮਿਲ ਚੁੱਕੇ ਆ। ਇਹ ਸਾਥੀ ਸੀ ਦੋਵੇਂ। ਮੈਨੂੰ ਲੱਗਦਾ ਸੀ ਕਿ ਇਹ ਮੈਨੂੰ ਪਿੱਛੋਂ ਦੀ ਘੇਰ ਕੇ ਮੇਰੇ 'ਤੇ ਵਾਰ ਕਰਨਗੇ, ਪਰ ਸ਼ਾਇਦ ਉਹਨਾਂ ਨੂੰ ਮੈਂ ਕੁਝ ਸਮਝਣ ਦਾ ਮੌਕਾ ਹੀ ਨਹੀਂ ਦਿੱਤਾ ਤੇ 2 ਕਿੱਲ ਹੋਰ ਮਿਲ ਗਏ। ਟੋਟਲ ਮੈਨੂੰ 5 ਕਿੱਲ ਮਿਲ ਗਏ। ਸਾਹਮਣੇ ਮੇਰੇ ਦੋਸਤ ਦੇ ਕੋਲ ਮੈਗਾਟਰੋਨ ਟੈਂਕ ਸੀ। ਮੈਂ ਆਪਣੀ ਸਕੇਟਿੰਗ ਬੋਰਡ ਇੱਥੇ ਹੀ ਛੱਡ ਦਿੰਦਾ ਵਾਂ ਤੇ ਉਸ ਦੇ ਨਾਲ ਟੈਂਕ ਦੇ ਵਿੱਚ ਬੈਠਣ ਦੀ ਕੋਸ਼ਿਸ਼ ਕਰਦਾ ਵਾਂ। ਚਲਿਏ, ਮੈਂ ਟੈਂਕ ਵਿੱਚ ਬੈਠ ਚੁੱਕਾ ਵਾਂ। ਮੈਨੂੰ ਇਹ ਸਮਝ ਨਹੀਂ ਆ ਰਿਹਾ ਕਿ ਮੇਰਾ ਦੋਸਤ ਫਾਲਤੂ ਦੇ ਵਿੱਚ ਆਪਣੀ ਜਿਹੜੀ ਆ ਗਰਨੇਡ ਆ ਉਹ ਕਿਉਂ ਖਰਾਬ ਕਰ ਰਿਹਾ ਵਾ, ਜਦ ਕਿ ਲਾਗੇ ਬੰਨੇ ਦਾ ਕੋਈ ਮੈਨੂੰ ਬੰਦਾ ਨਜ਼ਰ ਨਹੀਂ ਆ ਰਿਹਾ। ਇਵੇਂ ਫਾਲਤੂ ਦੇ ਵਿੱਚ ਆਪਣੀ ਐਨਰਜੀ ਵੇਸਟ ਕਰਦਾ ਹੋਇਆ ਉਹ। ਚਲੀਏ, ਥੋੜ੍ਹਾ ਦੂਰ ਤੱਕ ਘੁੰਮ ਕੇ ਵੇਖ ਲੈਂਦੇ ਹਾਂ, ਕੋਈ ਆਸ-ਪਾਸ ਕੋਈ ਬੰਦਾ ਨਜ਼ਰ ਆ ਜਾਵੇ ਅਤੇ ਇੱਕ ਕਿੱਲ ਹੋਰ ਜੁੜ ਜਾਏ।
Thanks.
ਆਪਣੀ ਸਕੇਟਿੰਗ ਬੋਰਡ ਦੀ ਮਦਦ ਦੇ ਨਾਲ ਮੈਂ ਉਹ ਗ੍ਰੀਨ ਘਰ ਦੇ ਲਾਗੇ ਪਹੁੰਚਣ ਦੀ ਕੋਸ਼ਿਸ਼ ਕਰ ਰਿਹਾ ਵਾਂ।
Awesome. Thanks.
ਉੱਥੇ ਮੈਨੂੰ ਇੱਕ ਬਾਕਸ ਨਜ਼ਰ ਆ ਰਿਹਾ ਹੈ। ਮੈਂ ਇਸ ਦੀ ਤਲਾਸ਼ੀ ਲੈਂਦਾ, ਸ਼ਾਇਦ ਇਸ ਦੇ ਵਿੱਚੋਂ ਮੈਨੂੰ ਕੋਈ ਕੀਮਤੀ ਚੀਜ਼ ਮਿਲ ਜਾਏ, ਪਰ ਨਹੀਂ, ਅਫਸੋਸ ਇੱਥੇ ਕੁਛ ਵੀ ਨਹੀਂ ਸੀ। ਬੱਗੀ ਨਜ਼ਰ ਆਈ ਹੈ, ਬੱਗੀ ਦਾ ਸਫ਼ਰ ਦਾ ਆਨੰਦ ਮਾਣਦੇ ਆ, ਪਰ ਪਿੱਛੇ ਮੇਰੇ ਬੰਦੇ ਲੱਗ ਚੁੱਕੇ ਨੇ ਗਾਇਸ। ਚਲੋ, ਟੋਟਲ ਮੇਰੇ 8 ਕਿੱਲ ਹੋ ਚੁੱਕੇ ਨੇ।
Awesome.
ਮੇਰਾ ਦੋਸਤ ਵੀ ਲਾਗੇ ਸੀ
Awesome.
ਤੇ you are become the new ice eliminator, ਕਿਆ ਬਾਤ ਹੈ। ਇਹ ਮਿਲ ਚੁੱਕਿਆ ਹੈ ਮੈਨੂੰ।
I got supplies.
Box ਫੋਲਣ 'ਤੇ ਮੈਨੂੰ ਫਿਰ ਤੋਂ ਕੁਝ ਖਾਸ ਚੀਜ਼ ਨਹੀਂ ਮਿਲੀ, ਸਿਰਫ ਇੱਕ ਮਸ਼ੀਨ ਗਨ ਹੈ ਅਤੇ 5 56 mm ਦੀਆਂ ਜਿਹੜੀਆਂ ਗੋਲੀਆਂ ਇਹਦੇ ਵਿੱਚ ਨੇ, ਕੁਛ ਕਿੱਟ ਵਗੈਰਾ, ਫੋਗ ਜਿਹਨੂੰ ਆਪਾਂ ਧੂੰਏ ਵਾਲਾ ਬੰਬ ਕਹਿ ਦਿੰਦੇ ਹਾਂ, ਉਹ ਸੀ।
I got supplies.
ਮੈਂ ਆਪਣੀ ਬੱਗੀ 'ਤੇ ਸਵਾਰ ਹੋ ਕੇ ਅੱਗੇ ਨੂੰ ਜਾਣ ਦੀ ਕੋਸ਼ਿਸ਼ ਕਰ ਰਿਹਾ ਵਾਂ। ਬੱਗੀ 'ਤੇ ਮੈਨੂੰ ਵਾਪਸ ਆਉਣਾ ਪਿਆ ਕਿਉਂਕਿ ਮੇਰੇ ਦੋਸਤਾਂ ਨੂੰ ਮੇਰੀ ਮਦਦ ਦੀ ਜ਼ਰੂਰਤ ਹੈ।
Watch out.
ਮੇਰਾ ਇੱਕ ਦੋਸਤ ਉੱਥੇ ਸਾਹਮਣੇ ਮੈਨੂੰ ਲੱਗਦਾ ਹੈ ਕਿ ਲੋਕ ਹੋ ਗਿਆ ਹੈ, ਪਰ ਮੈਂ ਪੂਰੀ ਸਮਝਦਾਰੀ ਨਾਲ ਇਸ ਸਿਚੁਏਸ਼ਨ ਨੂੰ ਹੈਂਡਲ ਕਰ ਲਵਾਂਗਾ।
Help. Marked a location.
ਸਭ ਤੋਂ ਪਹਿਲਾਂ ਮੈਂ ਆਪਣੀ ਹੈਲਥ ਰਿਕਵਰ ਕਰ ਲਈ ਹੈ ਸਕੋਪ ਦੀ ਮਦਦ ਨਾਲ। ਇੱਕ ਬੰਦੇ ਨੂੰ ਲੋਕ ਕਰ ਦਿੱਤਾ।
Watch out. Awesome. Thanks.
ਬੱਗੀ ਲੈ ਲੈਂਦੇ ਹਾਂ ਅਤੇ ਲਾਗੇ ਜਾ ਕੇ ਹੋਰ ਵੇਖਦੇ ਹਾਂ। ਮੈਨੂੰ ਲੱਗਦਾ ਹੈ ਕਿ ਖਤਰਾ ਅਜੇ ਟਲਿਆ ਨਹੀਂ ਹੈ, ਅਜੇ ਕੁਝ ਹੋਰ ਬੰਦੇ ਉੱਥੇ ਲੁਕੇ ਬੈਠੇ ਨੇ। ਅੰਦਾਜ਼ਾ ਬਿਲਕੁਲ ਠੀਕ ਸੀ। ਰੁੱਖ ਦੇ ਪਿੱਛੇ ਇੱਕ ਦੋ ਬੰਦੇ ਹੈਗੇ।
ਚਲੋ ਜੀ, ਟੋਟਲ 11 ਕਿੱਲ ਹੋ ਚੁੱਕੇ ਆ। 11 ਬੰਦੇ ਮੈਂ ਮਾਰ ਗਿਰਾਏ ਤੇ ਆਪਣੇ ਦੋਸਤਾਂ ਦੀ ਮਦਦ ਕਰਨ ਵਿੱਚ ਵੀ ਕਾਮਯਾਬ ਹੋਇਆ।
Awesome.
ਬੰਦੇ ਫਿਰ ਆ ਚੁੱਕੇ ਨੇ। ਮੈਂ ਆਪਣੀ ਮਸ਼ੀਨ ਗਨ ਨੂੰ ਗੋਲੀਆਂ ਦੇ ਨਾਲ ਫੁੱਲ ਕਰ ਰਿਹਾ ਏ। ਸਾਹਮਣੇ ਤੋਂ ਮੈਨੂੰ ਕੁਝ ਗੋਲੀਆਂ ਦੇ ਚੱਲਣ ਦੀ ਆਵਾਜ਼ ਆ ਰਹੀ ਹੈ ਅਤੇ ਇੱਕ ਗੱਡੀ ਸਾਡੇ ਵੱਲ ਨੂੰ ਬਦਲ ਰਹੀ ਹੈ। ਮੈਂ ਇੱਕ ਬੰਦੇ ਨੂੰ ਨੌਕ ਕਰ ਦਿੱਤਾ। ਗਨ ਰਿਲੋਡ ਤੇ ਚਲੇ ਗਈ ਹੈ ਦੋਸਤੋ। ਮੈਂ ਥੋੜ੍ਹਾ ਲਾਗੇ ਜਾਂਦਾ ਵਾਂ, ਆਪਣੀ ਸਕਿਨਿੰਗ ਬੋਰਡ ਦਾ ਯੂਜ਼ ਕਰ ਲੈਂਦਾ ਵਾਂ। ਚਲੋ, ਇਹਨਾਂ ਤੋਂ ਮੈਂ ਆਪਣੇ ਹੱਥਾਂ ਦੇ ਨਾਲ ਹੀ ਕਿੱਲ ਕਰ ਦਿੱਤਾ। ਟੋਟਲ 12 ਕਿੱਲ ਮਿਲ ਚੁੱਕੇ ਆ ਮੈਨੂੰ।
Awesome.
ਮੇਰੇ ਵਾਸਤੇ ਕਾਫੀ ਖੁਸ਼ੀ ਦਾ ਮੌਕਾ ਹੈ। ਇਹ ਕਿੱਲ ਜਿਹੜਾ ਇਹ ਮੇਰੇ ਦੋਸਤ ਦੇ ਖਾਤੇ ਵਿੱਚ ਜਾਵੇਗਾ। ਇੱਕ ਬੰਦਾ ਮੈਨੂੰ ਗੱਡੀ 'ਚ ਨਜ਼ਰ ਆ ਰਿਹਾ ਹੈ। ਚਲੋ, ਉਹ ਵੀ ਮਰ ਗਿਆ।
Awesome. Awesome. Thanks.
Total ਮੇਰੇ ਖਾਤੇ ਵਿੱਚ 13 ਕਿੱਲ ਹੋ ਚੁੱਕੇ ਆ ਅਤੇ ਮੈਨੂੰ ਲੱਗਦਾ ਕਿ ਮੈਂ ਆਪਣੀ ਟੀਮ ਦੇ ਨਾਲੋਂ ਸਭ ਤੋਂ ਵੱਧ ਜਿਹੜੇ ਬੰਦੇ ਆ ਉਹ ਮੈਂ ਮਾਰੇ ਆ। ਅਗਰ ਇਸੇ ਤਰ੍ਹਾਂ ਮੇਰੀ ਮਿਹਨਤ ਜਾਰੀ ਰਹੂਗੀ ਤਾਂ chicken dinner ਹਾਸਲ ਕਰ ਲਵਾਂਗੇ ਅਸੀਂ ਜਲਦੀ।
I got supplies.
ਜ਼ੋਨ ਆ ਚੁੱਕਾ ਹੈ ਅਤੇ ਸਾਨੂੰ ਸੁਰੱਖਿਅਤ ਥਾਵਾਂ ਦੇ ਵੱਲੇ ਜਾਣਾ ਹੋਵੇਗਾ। ਮੈਂ ਆਪਣੀ ਬੱਗੀ ਲੈ ਲੈਂਦਾ ਵਾਂ। ਮੈਂ ਆਪਣੀ ਬੱਗੀ ਨੂੰ ਇੱਕ ਸੁਰੱਖਿਅਤ ਥਾਂ ਵੱਲ ਲੈ ਕੇ ਆ ਗਿਆ ਹਾਂ।
Awesome. Awesome.
ਸਾਹਮਣੇ ਮੈਪ ਦੇ ਉੱਪਰ ਮੈਨੂੰ ਕੁਝ ਪੈਰਾਂ ਦੇ ਨਿਸ਼ਾਨ ਸ਼ੋਅ ਹੋਏ ਨੇ।
Thanks.
ਇੱਕ ਬੰਦਾ ਇੱਥੇ ਲੁਕਿਆ ਹੋਇਆ ਸੀ। ਇਹ ਇੱਕ ਆਸਾਨ ਟਾਰਗੇਟ ਸੀ ਅਤੇ ਇੱਕ ਕਿੱਲ ਹੋਰ ਮਿਲ ਗਿਆ। ਟੋਟਲ 14 ਕਿੱਲ ਹੋ ਚੁੱਕੇ ਨੇ। ਇਹਦੇ ਬਾਕਸ ਦੇ ਵਿੱਚੋਂ ਮੈਨੂੰ ਕੁਝ ਗੋਲੀਆਂ, ਹੈਲਥ ਕਿੱਟ ਵਗੈਰਾ ਮਿਲ ਜਾਊਗੀ। ਗੇਮ ਵਿੱਚ ਸਿਰਫ 32 ਬੰਦੇ ਬਚੇ ਨੇ। ਗੇਮ ਬਿਲਕੁਲ ਐਂਡ 'ਤੇ ਆ ਚੁੱਕੀ ਹੈ। ਕੁਝ ਪੈਰਾਂ ਦੇ ਨਿਸ਼ਾਨ ਦਿਖ ਰਹੇ ਨੇ ਮੈਨੂੰ।
Marked a location.
ਪੂਰੀ ਟੀਮ ਨੂੰ ਮੈਂ ਨੌਕ ਕਰ ਦਿੱਤਾ।
Awesome. Awesome.
ਰੱਬ ਦਾ ਸ਼ੁਕਰਗੁਜ਼ਾਰ ਆ ਕਿ ਮੈਂ ਪੂਰੀ ਟੀਮ ਨੂੰ ਖਤਮ ਕਰਨ ਵਿੱਚ ਕਾਮਯਾਬ ਹੋ ਗਿਆ, ਨਹੀਂ ਤਾਂ ਇਹ ਮੈਨੂੰ ਉਡਾ ਦਿੰਦੇ ਅਤੇ ਮੇਰਾ ਦੋਸਤ ਵੀ ਮਦਦ ਕਰਨ ਲਈ ਮੇਰੇ ਤੱਕ ਜਲਦੀ ਤੋਂ ਜਲਦੀ ਨਹੀਂ ਪਹੁੰਚ ਸਕਦੇ ਸਨ।
I got supplies.
ਪਰ ਮੈਂ ਇਹਨਾਂ 'ਤੇ ਕਾਬੂ ਪਾ ਲਿਆ ਅਤੇ ਟੋਟਲ 17 ਕਿੱਲ ਮਿਲ ਚੁੱਕੇ ਨੇ। 25 ਬੰਦੇ ਹੋਰ ਬਚੇ ਨੇ। ਮੈਂ ਹੈਲਥ ਨੂੰ ਰਿਕਵਰ ਕਰ ਲੈਂਦਾ ਵਾਂ ਸਭ ਤੋਂ ਪਹਿਲਾਂ ਤਾਂ। ਮੇਰਾ ਦੋਸਤ ਵੀ ਮੇਰੇ ਤੱਕ ਪਹੁੰਚ ਚੁੱਕਾ ਹੈ, ਪਰ ਹੁਣ ਖਤਰਾ ਬਿਲਕੁਲ ਟਲ ਚੁੱਕਾ ਹੈ, ਖਤਰੇ ਵਾਲੀ ਕੋਈ ਗੱਲ ਨਹੀਂ ਹੈ। ਸਾਹਮਣੇ ਮੈਨੂੰ ਡਰੋਪ ਦਾ ਲਾਲ ਧੂੰਆਂ ਨਜ਼ਰ ਆ ਰਿਹਾ ਹੈ। ਮੈਂ ਉਹਦੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਿਹਾ, ਪਰ ਮੈਨੂੰ ਪਤਾ ਹੈ ਕਿ ਮੇਰਾ ਦੋਸਤ ਆਪਣੇ ਘੋੜੇ 'ਤੇ ਸਵਾਰ ਹੋ ਕੇ ਮੇਰੇ ਤੋਂ ਪਹਿਲਾਂ ਲਾਲ ਡਰੋਪ ਤੱਕ ਪਹੁੰਚ ਜਾਏਗਾ। ਚਲੋ ਕੋਈ ਗੱਲ ਨਹੀਂ, ਇਹ ਉਸ ਦੀ ਕਿਸਮਤ। ਫਿਰ ਵੀ ਇੱਕ ਵਾਰੀ ਮੈਂ ਦੇਖ ਲੈਂਦਾ ਵਾਂ।
ਇਸ ਦੇ ਵਿੱਚ ਕੁਝ ਖਾਸ ਨਹੀਂ ਹੈ। ਬੱਗੀ ਛੱਡਣੀ ਪੈ ਗਈ, ਇਸ ਵਿੱਚੋਂ ਧੂੰਆਂ ਨਿਕਲ ਰਿਹਾ। ਇੱਕ ਗੋਲੀ ਵੱਜੀ ਤਾਂ ਬੱਗੀ ਜਿਹੜੀ ਆ ਉਹ ਬਲਾਸਟ ਹੋ ਜਾਵੇਗੀ। ਗੱਡੀ ਦੇ ਟਾਇਰਾਂ ਦੇ ਨਿਸ਼ਾਨ ਮੈਨੂੰ ਦਿਖ ਰਹੇ ਨੇ। ਉਹ ਪਹਾੜ ਦੇ ਪਿੱਛੇ ਮੈਨੂੰ ਲੱਗਦਾ ਕੋਈ, ਹਾਂ, ਉਹ ਇੱਕ Mistake ਹੋ ਗਈ ਸੀ, ਗਨ ਜਲਦੀ ਮੇਰੇ ਕੋਲ ਫੜੀ ਨਹੀਂ ਗਈ ਤੇ ਬਾਕਸ ਮੇਰਾ ਬੰਦਾ ਬਾਕਸਿੰਗ ਕਰਨ ਲੱਗਾ।
Awesome.
ਇਹ ਮਿਸਟੇਕ ਸੀ, ਜੇ ਕੋਈ ਸੀਨੀਅਰ ਪਲੇਅਰ ਹੁੰਦਾ ਤਾਂ ਹੁਣ ਤੱਕ ਮੈਨੂੰ ਮਾਰ ਕੇ ਉਹ ਅੱਗੇ ਪਹੁੰਚ ਜਾਣਾ ਸੀ। ਚਲੋ, ਸਭ ਤੋਂ ਪਹਿਲਾਂ ਮੈਂ ਆਪਣੀ ਹੈਲਥ ਇੱਕ ਵਾਰ ਫਿਰ ਤੋਂ ਰਿਕਵਰ ਕਰ ਲੈਂਦਾ ਅਤੇ ਬਾਕਸ ਦੇ ਵਿੱਚ ਵੇਖ ਲੈਂਦਾ, ਕੁਛ ਕੀਮਤੀ ਚੀਜ਼ ਹੈ ਤਾਂ ਮੈਂ ਉਸ ਨੂੰ ਕਲੈਕਟ ਕਰਨਾ ਚਾਹਾਂਗਾ, ਕਿਉਂਕਿ ਗੇਮ ਦੇ ਬਿਲਕੁਲ ਐਂਡ ਤੱਕ ਪਹੁੰਚ ਚੁੱਕਿਆ ਵਾਂ। 14 ਬੰਦੇ ਬਚੇ ਹੋਏ ਨੇ। ਮੇਰੇ ਸਾਥੀ ਥੋੜ੍ਹਾ ਮੇਰੇ ਤੋਂ ਅੱਗੇ ਗੱਡੀਆਂ 'ਤੇ ਘੁੰਮ ਰਹੇ ਨੇ। ਮੈਂ ਬੱਗੀ ਸੋਚ ਰਿਹਾ ਫੜਾਂ ਕਿ ਰਹਿਣ ਦਾ, ਕਿਉਂਕਿ ਬੱਗੀ ਵਿੱਚੋਂ ਧੂੰਆਂ ਨਿਕਲ ਰਿਹਾ। ਚਲੋ, ਇੱਕ ਵਾਰ ਬੱਗੀ ਦਾ ਡਰਾਈਵਿੰਗ ਦਾ ਆਨੰਦ ਲੈ ਹੀ ਲੈਂਦਾ ਵਾਂ, ਪਰ ਮੈਨੂੰ ਪਤਾ ਹੈ ਕਿ ਬੱਗੀ ਦੇ ਇੱਕ ਜਾਂ ਅੱਧੀ ਵੀ ਗੋਲੀ ਲੱਗੀ ਤਾਂ ਬੱਗੀ ਹੁਣ ਬਲਾਸਟ ਹੋ ਜਾਏਗੀ ਤੇ ਮੇਰਾ ਜਿਹੜਾ ਗੇਮ ਜਿੱਤਣ ਦਾ ਚਾਂਸ ਹੈ ਬਿਲਕੁਲ ਜ਼ੀਰੋ ਰਹਿ ਜਾਏਗਾ। ਬੱਗੀ ਯੂਜ਼ ਕਰਕੇ ਮੈਂ ਆਪਣੇ ਦੋਸਤਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਿਹਾ ਵਾਂ। ਚਲੋ, ਆਪਾਂ ਬੱਗੀ ਨੂੰ ਇੱਥੇ ਹੀ ਛੱਡ ਦਿੰਦੇ ਹਾਂ। ਬੰਦੇ ਦੇ ਪੈਰਾਂ ਦੇ ਨਿਸ਼ਾਨ ਮਿਲ ਚੁੱਕੇ।
Awesome.
ਸਾਹਮਣੇ ਮੈਨੂੰ ਇੱਕ ਦੁਸ਼ਮਣ ਨਜ਼ਰ ਆਇਆ ਹੈ। ਸਕਿਡਿੰਗ ਬੋਰਡ ਦਾ ਯੂਜ਼ ਕਰਦੇ ਮੈਂ ਉਹਦੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਿਹਾ ਵਾਂ। ਲਓ ਜੀ, ਮੈਂ ਇਸ ਨੂੰ ਲੌਕ ਕਰਨ ਵਿੱਚ ਕਾਮਯਾਬ ਰਿਹਾ ਅਤੇ ਕੁੱਲ ਮੈਂ 19 ਬੰਦੇ ਕਿੱਲ ਕਰ ਚੁੱਕਾ ਵਾਂ। ਇਸ ਦੇ ਬਾਕਸ ਦੇ ਵਿੱਚੋਂ ਮੈਨੂੰ ਕੁਝ ਖਾਸ ਨਹੀਂ ਮਿਲਿਆ। ਮੇਰਾ ਦੋਸਤ ਵੀ ਮੇਰੇ ਲਾਗੇ ਪਹੁੰਚ ਗਿਆ ਕੁਝ ਗੋਲੀਆਂ ਕਲੈਕਟ ਕਰਨ ਲਈ। ਚਲੋ, ਥੋੜ੍ਹਾ ਅੱਗੇ ਵਧਦੇ ਹਾਂ। ਮੈਨੂੰ ਮੈਪ ਦੇ ਉੱਤੇ ਕੁਝ ਬੰਦਿਆਂ ਦੇ ਰੈੱਡ ਨਿਸ਼ਾਨ ਦਿਖ ਰਹੇ ਨੇ। ਮੇਰੀ ਟੀਮ ਦਾ ਇੱਕ ਮੈਂਬਰ ਖਤਮ ਹੋ ਚੁੱਕਾ ਹੈ, ਨੰਬਰ 4, 3, ਟੋਟਲ 8 ਬੰਦੇ ਨੇ, ਯਾਨੀ 5 ਬੰਦੇ ਹੋਰ ਮਾਰਾਂਗੇ ਤੇ ਚਿਕਨ ਡਿਨਰ ਸਾਡਾ ਹੋਵੇਗਾ।
Awesome.
ਹੁਣ ਸਿਰਫ 4 ਬੰਦੇ ਹੋਰ ਬਚੇ ਨੇ।
Thanks.
ਮੈਨੂੰ ਅਫਸੋਸ ਹੈ ਕਿ ਨੰਬਰ 4 ਸਾਡੇ ਨਾਲ ਸਾਡੀ ਗੇਮ ਵਿੱਚ ਨਹੀਂ ਹੈ। ਮੈਂ ਅੱਗੇ ਵੱਲ ਨੂੰ ਵਧ ਰਿਹਾ ਵਾਂ ਬੰਦੇ ਦੀ ਤਲਾਸ਼ ਵਿੱਚ।
Marked a location.
ਉਹ ਸਾਹਮਣੇ ਇੱਕ ਬੰਦਾ ਭੱਜਾ ਜਾਂਦਾ ਦਿਖਾਈ ਦੇ ਰਿਹਾ ਵਾ। ਮੈਂ ਸਕੋਪ ਦੀ ਮਦਦ ਨਾਲ ਮੈਂ ਉੱਤੇ ਫਾਇਰਿੰਗ ਕੀਤੀ ਹੈ, ਲੌਕ ਕਰ ਦਿੱਤਾ ਉਸਨੂੰ।
Awesome.
ਚਲੋ, ਟੋਟਲ 2 ਬੰਦੇ ਹੋਰ ਨੇ।
Awesome.
ਇੱਕ ਇਹ ਘਰ ਦੇ ਪਿੱਛੇ ਛੁਪਿਆ ਹੈ।
Watch out. Marked a location.
ਥੋੜ੍ਹਾ ਨਜ਼ਦੀਕ ਜਾਂਦਾ ਵਾਂ।
ਚਲੋ ਜੀ, ਸਿਰਫ ਤੇ ਸਿਰਫ ਇੱਕ ਬੰਦਾ ਹੋਰ ਬਚਿਆ ਵਾ, ਜਿਸ ਨੂੰ ਕਿੱਲ ਕਰਨ ਤੋਂ ਬਾਅਦ ਮੈਨੂੰ ਮਿਲ ਜਾਏਗਾ ਚਿਕਨ ਡਿਨਰ।
Awesome. Awesome.
ਆਸ-ਪਾਸ ਨਜ਼ਰ ਘੁਮਾ ਕੇ ਵੇਖ ਰਿਹਾ ਵਾਂ, ਪਰ ਸ਼ਾਇਦ ਮੈਨੂੰ ਅਜੇ ਤੱਕ ਕੋਈ ਨਜ਼ਰ ਨਹੀਂ ਆ ਰਿਹਾ। ਕਿਟਿੰਗ ਬੋਰਡ ਦੀ ਮਦਦ ਨਾਲ ਥੋੜ੍ਹਾ ਜਿਹਾ ਉਹ ਘਰਾਂ ਦੇ ਲਾਗੇ ਜਾ ਕੇ ਵੇਖਣਾ ਸ਼ਾਇਦ, ਤੇ ਮੈਨੂੰ ਲੱਗਦਾ ਹੈ ਕਿ ਇਹਨਾਂ ਦੇ ਘਰਾਂ ਦੇ ਵਿੱਚ ਕੋਈ ਨਾ ਕੋਈ ਜ਼ਰੂਰ ਲੁਕਿਆ ਬੈਠਿਆ ਹੋਵੇਗਾ। ਹਾਂ, ਮਿਲ ਗਿਆ, ਮਿਲ ਗਿਆ, ਮਿਲ ਗਿਆ, ਲੱਭ ਗਿਆ, ਲੱਭ ਗਿਆ ਦੋਸਤੋ, ਲੱਭ ਗਿਆ। ਚਲੋ ਜਲਦੀ ਨਾਲ ਨਾਲ ਮੈਂ ਆਪਣੀ ਮਸ਼ੀਨ ਗਨ ਕੱਢਦਾ। ਲਓ ਜੀ, winner winner chicken dinner.
Victory belongs to us.
ਦੋਸਤੋ, ਜੇਕਰ ਤੁਸੀਂ ਮੇਰੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਕਰ ਦਿਓ ਲਾਈਕ ਤੇ ਨਾਲ ਦੇ ਨਾਲ ਹੀ ਕਰ ਦਿਓ ਸ਼ੇਅਰ।
Victory belongs to us.
ਇਸ ਵੀਡੀਓ ਵਿੱਚ ਬਸ ਇੰਨਾ ਹੀ, ਮਿਲਾਂਗੇ ਬਹੁਤ ਜਲਦ ਇੱਕ ਬਹੁਤ ਹੀ ਰੋਮਾਂਚਿਕ ਵੀਡੀਓ ਵਿੱਚ।
Victory belongs to us.
ਉਦੋਂ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਬਾਏ ਬਾਏ।